ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਨਜ਼ਰ ਵਿੱਚ ਹੀ ਕਿਵੇਂ ਇੱਕ ਆਮ ਸਾਧੂ ਜੋਗੀ ਮਾਧੋ ਦਾਸ ਨੂੰ ਬਦਲ ਕੇ ਸਿੱਖ ਇਤਿਹਾਸ ਦਾ ਮਹਾਨ ਯੋਧਾ ਬੰਦਾ ਸਿੰਘ ਬਹਾਦਰ ਬਣਾ ਦਿੱਤਾ। ਸੰਗਤ ਜੀ, ਇਹ ਸਾਖੀ ਸਾਨੂੰ ਦੱਸਦੀ ਹੈ ਕਿ ਗੁਰੂ ਦੀ ਸ਼ਰਨ ਵਿੱਚ ਆਉਣ ਨਾਲ ਮਨੁੱਖ ਦਾ ਜੀਵਨ ਕਿਵੇਂ ਬਦਲ ਜਾਂਦਾ ਹੈ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਸੰਗਤ ਜੀ, ਮਾਧੋ ਦਾਸ ਦੱਖਣ ਭਾਰਤ ਦਾ ਰਹਿਣ ਵਾਲਾ ਸੀ। ਉਹ ਇੱਕ ਜੋਗੀ ਸੀ ਜਿਸ ਨੇ ਤਪੱਸਿਆ ਕੀਤੀ ਸੀ, ਪਰ ਅੰਦਰੋਂ ਪੂਰਾ ਹੰਕਾਰ ਦੇ ਨਾਲ ਭਰਿਆ ਹੋਇਆ ਸੀ। ਉਸ ਨੇ ਇੱਕ ਡੇਰਾ ਬਣਾ ਰੱਖਿਆ ਸੀ ਜਿੱਥੇ ਉਹ ਲੋਕਾਂ ਨੂੰ ਤੰਤਰ ਮੰਤਰ ਯੋਗ ਸਿੱਖਿਆ ਦੇ ਕੇ ਆਪਣੇ ਵੱਸ ਵਿੱਚ ਰੱਖਣ ਦੀ ਕੋਸ਼ਿਸ਼ ਕਰਿਆ ਕਰਦਾ ਸੀ, ਪਰ ਅਸਲੀ ਤਾਕਤ ਉਸ ਕੋਲ ਨਹੀਂ ਸੀ। ਉਹ ਆਪਣੇ ਮਨ ਵਿੱਚ ਇਹ ਸੋਚਦਾ ਸੀ ਕਿ ਮੇਰੇ ਵਰਗਾ ਜੋਗੀ ਕੋਈ ਨਹੀਂ ਹੈ। ਇਹ ਘਮੰਡ ਹੀ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਸੀ। ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਤੋਂ ਬਾਅਦ ਦੱਖਣ ਭਾਰਤ ਦੀ ਯਾਤਰਾ ਕੀਤੀ ਤਾਂ ਗੁਰੂ ਸਾਹਿਬ ਜੀ ਨਾਂਦੇੜ ਸਾਹਿਬ ਪਹੁੰਚ ਜਾਂਦੇ ਹਨ। ਉੱਥੇ ਗੁਰੂ ਪਾਤਸ਼ਾਹ ਜੀ ਮਾਧੋ ਦਾਸ ਦੇ ਡੇਰੇ ਉੱਤੇ ਪਹੁੰਚਦੇ ਹਨ। ਮਾਧੋ ਦਾਸ ਆਪਣੇ ਮਨ ਵਿੱਚ ਸੋਚ ਰਿਹਾ ਸੀ, ਮੈਂ ਤਾਂ ਤੰਤਰ ਮੰਤਰ ਵਾਲਾ ਜੋਗੀ ਹਾਂ, ਇਹ ਸੰਤ ਸਿਪਾਹੀ ਮੇਰੇ ਡੇਰੇ ਵਿੱਚ ਆ ਕੇ ਹੁਣ ਮੇਰੇ ਵੱਸ ਵਿੱਚ ਹੀ ਹੋ ਜਾਵੇਗਾ। ਪਰ ਜਦੋਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਦੇ ਸਾਹਮਣੇ ਬੈਠ ਗਏ ਤਾਂ ਮਾਧੋ ਦਾਸ ਦੇ ਸਾਰੇ ਤੰਤਰ ਮੰਤਰ ਅਤੇ ਘਮੰਡ ਖਤਮ ਹੋ ਗਿਆ। ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਦਿਆਂ ਹੀ ਉਸ ਨੂੰ ਲੱਗਾ ਕਿ ਇਹ ਕੋਈ ਆਮ ਮਨੁੱਖ ਨਹੀਂ ਹੈ, ਇਹ ਤਾਂ ਕੋਈ ਦਿਵਿਆ ਜੋਤ ਹੈ। ਸੰਗਤ ਜੀ, ਉਸੇ ਵੇਲੇ ਹੀ ਮਾਧੋ ਦਾਸ ਦੇ ਮਨ ਵਿੱਚ ਤਬਦੀਲੀ ਆ ਜਾਂਦੀ ਹੈ ਤਾਂ ਫਿਰ ਉਹ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਦਾ ਹੈ। ਕਹਿਣ ਲੱਗਾ ਕਿ ਪਾਤਸ਼ਾਹ ਜੀ, ਮੈਂ ਮਾਧੋ ਦਾਸ ਹਾਂ ਅਤੇ ਤੁਸੀਂ ਮੇਰੇ ਗੁਰੂ ਹੋ। ਸੰਗਤ ਜੀ, ਗੁਰੂ ਸਾਹਿਬ ਜੀ ਨੇ ਉਸ ਨੂੰ ਨਵਾਂ ਜੀਵਨ ਬਖਸ਼ਿਆ, ਉਸ ਨੂੰ ਸਿੱਖ ਧਰਮ ਵਿੱਚ ਸ਼ਾਮਲ ਕੀਤਾ ਅਤੇ ਨਾਮ ਰੱਖਿਆ ਬੰਦਾ ਸਿੰਘ ਬਹਾਦਰ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ, ਹੁਣ ਤੂੰ ਗੁਰੂ ਦਾ ਬੰਦਾ ਹੈ, ਤੈਨੂੰ ਜ਼ਾਲਮਾਂ ਦੇ ਖਿਲਾਫ ਖੜਨਾ ਹੈ। ਜਿੱਥੇ ਨਿਆਂ ਨਹੀਂ ਉੱਥੇ ਤੈਨੂੰ ਗੁਰੂ ਦੀ ਫੌਜ ਵਾਂਗ ਖੜ ਕੇ ਇਨਸਾਫ ਲਿਆਉਣਾ ਪਵੇਗਾ। ਸੰਗਤ ਜੀ, ਬੰਦਾ ਸਿੰਘ ਬਹਾਦਰ ਨੇ ਗੁਰੂ ਦੀ ਬਾਣੀ ਅਤੇ ਬਾਣੀ ਦੀ ਤਾਕਤ ਆਪਣੇ ਜੀਵਨ ਵਿੱਚ ਵਸਾ ਲਈ। ਉਹ ਪਹਿਲਾਂ ਇੱਕ ਜੋਸ਼ੀ ਸੀ, ਜੋ ਆਪਣਾ ਮਾਣ ਕਰਦਾ ਸੀ, ਪਰ ਹੁਣ ਉਹ ਗੁਰੂ ਦੀ ਰਹਿਮਤ ਨਾਲ ਲੋਕਾਂ ਦੀ ਖਾਤਰ ਆਪਣੀ ਜਾਨ ਨਿਛਾਵਰ ਕਰਨ ਲਈ ਤਿਆਰ ਸੀ। ਬੰਦਾ ਸਿੰਘ ਬਹਾਦਰ ਨੇ ਅੱਗੇ ਚੱਲ ਕੇ ਖਾਲਸੇ ਦੀ ਫੌਜ ਦੀ ਅਗਵਾਈ ਕੀਤੀ। ਉਸ ਦਿੱਲੀ ਦੇ ਹੰਕਾਰ ਨੂੰ ਤੋੜਿਆ, ਸਿੱਖ ਕੌਮ ਨੂੰ ਹਿੰਮਤ ਦਿੱਤੀ, ਲੋਕਾਂ ਵਿੱਚ ਨਿਆਂ ਲਿਆਇਆ ਅਤੇ ਜ਼ਾਲਮਾਂ ਨੂੰ ਸਜ਼ਾ ਦਿੱਤੀ। ਇੱਕ ਜੋਗੀ ਤੋਂ ਬਹਾਦਰ ਯੋਧਾ ਬਣਨਾ, ਇਹ ਸਾਰਾ ਬਦਲਾਵ ਇੱਕ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਦੇ ਨਾਲ ਸੰਭਵ ਸੀ। ਆਓ ਸੰਗਤ ਜੀ, ਆਪਾਂ ਵੀ ਸਾਰੇ ਮਿਲ ਕੇ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਸਾਨੂੰ ਵੀ ਆਪਣੀ ਸ਼ਰਨ ਵਿੱਚ ਰੱਖ ਕੇ ਸੱਚ ਦੇ ਰਸਤੇ ਤੇ ਚਲਾਓ। ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਆਪਣੇ ਹੰਕਾਰ ਨੂੰ ਛੱਡ ਕੇ ਗੁਰੂ ਦੀ ਸ਼ਰਨ ਵਿੱਚ ਆ ਜਾਂਦੇ ਹਾਂ, ਤਾਂ ਸਾਡਾ ਜੀਵਨ ਮਹਾਨਤਾ ਦੇ ਰਸਤੇ ਤੇ ਚੱਲ ਪੈਂਦਾ ਹੈ। ਸੰਗਤ ਜੀ, ਜੇਕਰ ਤੁਹਾਨੂੰ ਇਸ ਸਾਖੀ ਬਾਰੇ ਹੋਰ ਵੀ ਕੋਈ ਜਾਣਕਾਰੀ ਹੈ ਤਾਂ ਕਮੈਂਟ ਵਿੱਚ ਜ਼ਰੂਰ ਦੱਸਣਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਵਧੀਆ ਲੱਗੀ ਤਾਂ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਇਸ ਤਰ੍ਹਾਂ ਦੀਆਂ ਹੋਰ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ Subscribe ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।